ਹੈਲੋ ਫਰੈਂਡਸ, ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਅੱਜ ਕਮੀਜ਼ ਦੀ ਕਾਟਾਂ। ਸੂਟ ਦੀ ਲੰਬਾਈ ਹੈ ਬਿਆਲੀ ਇੰਚ, ਚੌੜਾਈ ਹੈ ਸਾਢੇ ਤੇਈ ਇੰਚ, ਯਾਨੀ ਕਿ ਘੇਰਾ ਸਾਢੇ ਤੇਈ ਇੰਚ। ਇਹਦਾ ਤੀਰਾ ਹੈ ਤੇਰਾਂ ਇੰਚ, ਆਪਾਂ ਰੱਖਾਂਗੇ ਸਾਢੇ ਛੇ ਇੰਚ। ਉਸ ਤੋਂ ਬਾਅਦ ਮੋਢਾ ਆਪਾਂ ਰੱਖਾਂਗੇ ਸਾਢੇ ਸੱਤ ਇੰਚ। ਮੋਢਾ ਤੁਸੀਂ ਸਾਢੇ ਸੱਤ ਇੰਚ ਰੱਖਣਾ। ਹਾਂਜੀ, ਉਸ ਤੋਂ ਬਾਅਦ ਜਿੱਥੋਂ ਆਪਾਂ ਕਾਟ ਪਾਉਣੀ ਹੈ ਉੱਥੋਂ ਛੇ ਇੰਚ ਰੱਖਣਾ, ਅੱਧਾ ਇੰਚ ਘੱਟ ਰੱਖਣਾ ਤੀਰੇ ਤੋਂ। ਹਾਂਜੀ, ਨਿਸ਼ਾਨੀ ਲਾ ਲੈਣੀ ਹੈ ਤੀਰੇ ਤੋਂ ਲੈ ਕੇ ਥੱਲੇ ਛਾਤੀ ਤੱਕ। ਇੱਥੋਂ ਆਪਾਂ ਕਾਟ ਪਾਵਾਂਗੇ। ਹਾਂਜੀ, ਇੱਧਰ ਨੂੰ ਆਪਾਂ ਫੀਟਿੰਗ ਦਾ ਨਿਸ਼ਾਨ ਲਾ ਲੈਣਾ। ਇੱਥੋਂ ਅੱਧੇ ਇੰਚ ਤੇ ਕਾਟ ਪਾਵਾਂਗੇ। ਇਹ ਅੱਧੇ ਇੰਚ ਤੇ ਕਾਟ ਇਸ ਕਰਕੇ ਪਾਈ ਜਾਂਦੇ, ਆਪਣਾ ਮੋਢਾ ਪਿੱਛੇ ਨੂੰ ਜਾਣ ਲੱਗ ਜਾਂਦਾ ਨਾ। ਜਦੋਂ ਆਪਾਂ ਅੱਧੇ ਇੰਚ ਦੀ ਇੱਥੋਂ ਕਾਟ ਪਾ ਦਾਂਗੇ, ਕਟਾਈ ਪਾਵਾਂਗੇ ਤੇ ਮੋਢਾ ਪਿੱਛੇ ਨੂੰ ਨਹੀਂ ਜਾਂਦਾ। ਹਾਂਜੀ, ਢਾਈ ਇੰਚ ਤੁਸੀਂ ਇੱਧਰੋਂ ਮਿਣ ਕੇ ਇੱਧਰਲੀ ਸਾਈਡ ਅੱਧਾ ਇੰਚ ਤੇ ਕਾਟ ਪਾ ਦੇਣੀ, ਇੱਥੋਂ ਤੱਕ ਨਿਸ਼ਾਨੀ ਲਾ ਦੇਣੀ ਹੈ। ਹਾਂਜੀ, ਇਹ ਕਾਟ ਪੈ ਜੂਗੀ। ਉਸ ਤੋਂ ਬਾਅਦ ਮੋਢੇ ਦੀ ਕਾਟ ਪਾਵਾਂਗੇ। ਮੋਢੇ ਦੀ ਕਾਟ ਤੁਸੀਂ ਇੱਕ ਇੰਚ ਤੇ ਪਾਉਣੀ ਹੈ। ਹਾਂਜੀ, ਇੱਕ ਇੰਚ ਤੇ ਮੋਢੇ ਦੀ ਕਾਟ ਪਾਉਣੀ ਹੈ। ਫਰੰਟ ਹਿੱਸੇ ਦੀ, ਜਿਹੜਾ ਕਮੀਜ਼ ਦਾ ਅਗਲਾ ਪਾਸਾ ਨਾ, ਉਹਦੀ ਇੱਕ ਇੰਚ ਤੇ ਕਾਟ ਪਾਵਾਂਗੇ, ਪਿਛਲੇ ਪਾਸੇ ਦੀ ਦੋ ਇੰਚ ਤੇ। ਹੁਣ ਆਪਾਂ ਫਿਟਿੰਗ ਦਾ ਨਿਸ਼ਾਨ ਲਾਵਾਂਗੇ। ਫਿਟਿੰਗ ਆਪਣੀ ਹੈ ਇੱਕੀ ਇੰਚ, ਇੱਕੀ ਇੰਚ ਤਾਂ ਬਣਿਆ ਸਾਢੇ ਦਸ ਤੇ ਆਪਾਂ ਰੱਖਾਂਗੇ ਗਿਆਰਾਂ ਇੰਚ, ਕਿਉਂ ਆਪਾਂ ਪਲੇਟ ਵੀ ਪਾਉਣੀ ਹੈ। ਅੱਧਾ ਇੰਚ ਪਲੇਟ ਦੇ ਵਿੱਚ ਆ ਜਾਊਗਾ। ਹਾਂਜੀ, ਹੁਣ ਆਪਾਂ ਇੱਥੋਂ ਫਿਟਿੰਗ ਦੇ ਨਿਸ਼ਾਨ ਛਾਤੀ ਦੀ ਫਿਟਿੰਗ ਤੋਂ ਲੈ ਕੇ ਹਿੱਪ ਤੱਕ ਮੈਨੂੰ ਆਪਣਾ ਹੈ ਸਾਢੇ ਪੰਦਰਾਂ ਇੰਚ। ਪੰਦਰਾਂ ਇੰਚ ਆਪਾਂ ਤਿਆਰ ਰੱਖਣਾ ਤੇ ਆਪਾਂ ਸਾਢੇ ਪੰਦਰਾਂ ਇੰਚ ਤੇ ਨਿਸ਼ਾਨੀ ਲਾ ਲਈ। ਅੱਧਾ ਇੰਚ ਆਪਣਾ ਉੱਤੇ ਫਿਟਿੰਗ ਮੋਢਿਆਂ 'ਚ ਆ ਜਾਣਾ। ਹਿੱਪ ਹੈ ਆਪਣੀ ਜੀ ਚੌਵੀ ਇੰਚ ਤੇ ਜਿਹਦਾ ਆਪਾਂ ਬਾਰਾਂ ਇੰਚ ਰੱਖਾਂਗੇ। ਹਿੱਪ ਆਪਾਂ ਵੱਧ ਘੱਟ ਨਹੀਂ ਰੱਖਣੀ, ਹਿੱਪ ਆਪਾਂ ਪੂਰੀ ਉਨੀ ਹੀ ਰੱਖਣੀ ਹੈ ਜਿੰਨੀ ਆਪਣੀ ਤਿਆਰ ਹੈ। ਹਾਂਜੀ, ਇੱਥੇ ਆਪਾਂ ਕਮਰ ਦਾ ਨਿਸ਼ਾਨ ਸੈਂਟਰ ਦੇ ਵਿੱਚ ਆਪਾਂ ਕਮਰ ਦਾ ਨਿਸ਼ਾਨ ਲਾ ਲੈਣਾ।
ਕਮਰ ਹੈ ਆਪਣੀ ਉੱਨੀ ਇੰਚ, ਆਪਾਂ ਰੱਖਾਂਗੇ ਸਾਢੇ ਉੱਨੀ ਇੰਚ। ਇਹ ਵੀ ਅੱਧਾ ਇੰਚ ਆਪਣਾ ਪਲੇਟਾਂ ਦੇ ਵਿੱਚ ਆ ਜਾਣਾ। ਹੁਣ ਐਵੇਂ ਤੁਸੀਂ ਇੱਕ ਦੂਜੇ ਨਾਲ ਸੀਨਾ ਮਿਲਾ ਦੇਣੇ ਨੇ ਸੀਨਾ। ਫਿਰ ਕੱਪੜੇ ਦਾ ਮਾਰਜਨ ਰੱਖ ਕੇ ਉਹਦੀ ਕਟਾਈ ਕਰ ਦੇਣੀ ਹੈ। ਇਸ ਤਰ੍ਹਾਂ ਕਟਾਈ ਕਰ ਦਿਓ। ਉਸ ਤੋਂ ਬਾਅਦ ਆਪਾਂ ਉੱਪਰ ਵਾਲਾ ਫਰੰਟ ਹਿੱਸਾ ਜੋ ਕਮੀਜ਼ ਦਾ, ਉਹਨੂੰ ਆਪਾਂ ਚੱਕ ਲੈਣਾ, ਚੱਕ ਕੇ ਉਹਦੀ ਕਟਾਈ ਪਾ ਦੇਣੀ ਹੈ ਉੱਪਰ ਵਾਲੇ ਫਰੰਟ ਦੀ। ਜੋ ਕਮੀਜ਼ ਦਾ ਫਰੰਟ ਹਿੱਸਾ ਹੈ, ਇਹ ਆਪਾਂ ਇੱਕ ਇੰਚ ਤੇ ਪਾਈ ਕਟਾਈ, ਇੱਕ ਇੰਚ ਤੇ ਆਪਾਂ ਇਹਨੂੰ ਗੋਲ ਕੱਟ ਕਰ ਦੇਣਾ। ਹਾਂਜੀ, ਵੇਖੋ ਜੀ ਇਸ ਤਰ੍ਹਾਂ। ਇਸ ਤੋਂ ਬਾਅਦ ਆਪਾਂ ਬੈਕ ਸਾਈਡ ਵਾਲੇ ਤੇ ਦੋ ਇੰਚ ਤੇ ਨਿਸ਼ਾਨ ਲਾਉਣਾ। ਹਾਂਜੀ, ਦੋ ਇੰਚ ਤੇ। ਹੁਣ ਆਪਾਂ ਦੋ ਇੰਚ ਤੇ ਕਟਾਈ ਕਰ ਦੇਣੀ ਹੈ ਬੈਕ ਸਾਈਡ ਦੀ। ਹਾਂਜੀ, ਇਸ ਤਰ੍ਹਾਂ ਆਪਾਂ ਕਟਾਈ ਕਰਨ ਤੋਂ ਬਾਅਦ ਜਿਹੜੀ ਆਪਾਂ ਉੱਪਰ ਅੱਧੇ ਇੰਚ ਦੀ ਕਾਟ ਪਾਈ ਹੈ, ਉਹਨੂੰ ਆਪਾਂ ਕੱਟ ਕਰ ਦੇਣਾ। ਇਹ ਹੋ ਗਈ ਜੀ ਆਪਣੇ ਕਮੀਜ਼ ਦੀ ਕਟਾਈ। ਹਾਂਜੀ, ਅਗਲੀ ਵੀਡੀਓ 'ਚ ਤੁਹਾਨੂੰ ਪਲੇਟ ਪਾਉਣੇ ਦੱਸਾਂਗੇ। ਬਣੇ ਰਹੋ ਵੀਡੀਓ ਦੇ ਨਾਲ, ਸਬਸਕ੍ਰਾਈਬ ਤੇ ਸ਼ੇਅਰ ਕਰ ਦੇਣਾ।